ਹਾਂਜੀ, hello friends, welcome my YouTube channel ਜੀ। ਕਿਵੇਂ ਸਾਰੇ ਠੀਕ ਠਾਕ ਹੋ ਜੀ? Everyday Punjab channel ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਕੰਮ ਧੰਦੇ ਸਾਰੇ ਕਰ ਲਏ ਜੀ, ਅੱਜ ਆਪਣੀ ਤਿਆਰੀ ਹੋ ਗਈ ਹੈ ਧਨੌਲੇ ਜਾਣ ਦੀ ਤੇ ਨੂਰ ਵੀ ਰੈਡੀ ਆ। ਇੱਧਰ ਆ ਚਾਨਣ ਚ, ਨੂਰ ਰੈਡੀ ਆ, ਠੀਕ ਹੈ ਜੀ। ਬੈਗ ਪੈਕਿੰਗ ਕਰ ਲਿਆ, ਮੈਂ ਵੀ ਇੱਧਰ ਬੈਗ ਪੈਕ ਕਰ ਲਿਆ। ਦੇਖਦੇ ਹੁਣ ਜ਼ਿਆਦਾ ਟਾਈਮ ਤਾਂ ਲਾਉਂਦੇ ਨਹੀਂ, ਬਸ ਦੋ ਤਿੰਨ ਦਿਨ ਹੀ ਲਾਵਾਂਗੇ ਆਪਾਂ। ਠੀਕ ਹੈ ਜੀ। ਸਰਦੀਆਂ ਦੇ ਕੱਪੜੇ ਤੁਹਾਨੂੰ ਪਤਾ ਹੀ ਹੁੰਦੇ ਜ਼ਿਆਦਾ ਨੇ, ਤਰਨ ਦੇ ਕੱਪੜੇ ਹੋ ਗਏ ਹਨਾ। ਬਸ ਆਪਾਂ ਕੰਮ ਕਾਰ ਕਰਕੇ ਜੀ ਆਪਾਂ ਰੈਡੀ ਹੋ ਗਏ ਤੇ ਹੁਣ ਆਪਾਂ ਚੱਲਦੇ ਹਾਂ ਧਨੌਲੇ, ਤੇ ਬਣੇ ਰਹੋ ਜੀ ਬਲੌਗ ਦੇ ਨਾਲ। ਠੀਕ ਹੈ ਜੀ ਫਿਰ। ਹਾਂਜੀ, ਤੇ ਤਰਨ ਦੇ ਪਾਪਾ ਨਾ ਸਾਨੂੰ ਬੱਸ ਚੜ੍ਹਾ ਗਏ ਸੀਗੇ। ਹਾਂਜੀ, ਪਹੁੰਚ ਗਏ ਜੀ ਆਪਾਂ ਧਨੌਲੇ, ਘਰੇ ਆ ਗਏ, ਹੁਣੇ ਹੁਣੇ ਆਏ ਆ। ਤੇ ਮਤਲਬ ਹਾਂ ਮੈਂ ਵੀ ਆਵਾਂ। ਹਾਏ ਹਾਏ, ਜੋਨੀ ਜੋਨੀ ਕਿਵੇਂ ਕਰਦੀ ਹੈ ਵੀ ਆ ਜਾ ਛੇਤੀ ਮੇਰੇ ਕੋਲੇ। ਜੋਨੀ ਦੇਖ ਲਾ, ਮੈਂ ਜੋਨੀ ਕਹਿੰਦੀ ਹੁਣੇ ਆ ਜਾ ਛੇਤੀ ਮੇਰੇ ਕੋਲੇ।
ਹਾਂ ਹਾਂ, ਮਾਰੂ ਮੈਂ ਬਹਿੰਦੀ ਨੀ ਤੂੰ। ਹਾਂ।
ਚਲੋ। ਆਏ ਹਾਏ, ਹਾਂ ਹਾਂ ਹਾਂ। ਇਹ ਨਾ ਆਪਣੇ ਘਰੇ ਬਿਲਕੁਲ ਛੋਟੀ ਜਿਹੀ ਲੈ ਕੇ ਆਂਦੀ ਸੀਗੀ, ਬਹੁਤ ਪਿਆਰ ਕਰਦੀ ਹੈ ਸਾਡੇ ਨਾਲ, ਸਾਰਿਆਂ ਨਾਲ। ਹਾਂਜੀ, ਤੇ ਇਹ ਹੈਗਾ ਜੀ ਅਗਲਾ ਦਿਨ। ਮਤਲਬ ਜਾ ਕੇ ਕੋਈ ਬਲੌਗ ਨਹੀਂ ਬਣਾਇਆ ਹਨਾ, ਮਤਲਬ ਬਸ ਮੰਮੀ ਨਾਲ ਬਿਜ਼ੀ ਹੋ ਗਏ ਗੱਲਾਂ ਬਾਤਾਂ 'ਚ। ਤੇ ਬਸ ਇਹ ਨੈਕਸਟ ਡੇ ਦਾ ਸੀਗਾ ਜਿਹੜਾ ਮੈਂ ਤੁਹਾਡੇ ਨਾਲ ਸ਼ੇਅਰ ਕਰ ਰਹੀ ਹਾਂ ਹਨਾ। ਤੇ ਮਤਲਬ ਟਾਈਮ ਜਿਹੜਾ ਹੈਗਾ ਸਾਢੇ ਕੁ ਨੌ ਵਜੇ ਦਾ ਸੀ, ਨੌ ਵਜੇ ਤਾਂ ਮੈਂ ਉੱਠੀ ਵੀ ਸੀਗੀ ਤੇ ਸੱਜਰੀ ਸਵੇਰ ਚੱਲ ਰਹੀ ਸੀਗੀ ਹਨਾ। ਤੇ ਬਸ ਧੁੱਪ ਵਗੈਰਾ ਵੀ ਆ ਗਈ ਸੀ ਵਧੀਆ। ਤੇ ਮੰਮੀ ਬਾਹਰ ਮਤਲਬ ਆਟਾ ਵਗੈਰਾ ਗੁੰਨ ਰਹੇ ਸੀਗੇ, ਮੂਲੀਆਂ ਦੇ ਪਰੌਂਠੇ ਮੰਮੀ ਕਹਿੰਦੇ ਬਣਾ ਲੈਂਦੇ ਹਾਂ। ਤੇ ਨੂਰ ਅੰਦਰ ਸੁੱਤੀ ਪਈ, ਨੂਰ ਹਜੇ ਨਹੀਂ ਉੱਠੀ ਹੈਗੀ। ਦੇਖੋ ਤੁਸੀਂ ਧੁੱਪ ਵਧੀਆ ਆ ਗਈ ਆ। ਤੇ ਜੇ ਤੁਹਾਨੂੰ ਵੀਡੀਓ ਚੰਗੀ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਜੀ। ਚੈਨਲ 'ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ ਜੀ। ਮਿਲਦੇ ਹਾਂ ਜੀ ਨੈਕਸਟ ਬਲੌਗ 'ਤੇ। ਤੇ ਸ਼ਾਇਦ ਵੀਡੀਓ ਤੁਹਾਨੂੰ ਇਹ ਲੇਟ ਮਿਲੇ, ਇਹ ਦਸੰਬਰ ਦੇ ਲਾਸਟ ਹਫਤੇ ਦੀ ਜਿਹੜੀ ਹੈਗੀ ਵੀਡੀਓ ਫਰੈਂਡਸ ਤੁਹਾਡੇ ਨਾਲ ਸ਼ੇਅਰ ਕਰ ਰਹੀ ਹਾਂ ਮੈਂ। Thank you ਜੀ, ਓਕੇ, ਬਾਏ ਬਾਏ।